ਕੀ ਦੇਖ ਸਕਦੇ ਹੋ ਕਿਦਾਂ ਗਊ ਮਾਂ ਦੀ ਤਸਕਰੀ ਕੀਤੀ ਜਾ ਰਹੀ ਹੈ ਕੀ ਦੇਖ ਸਕਦੇ ਹੋ ਟਰੱਕ ਹੈ ਟਰੱਕ ਦੇ ਵਿੱਚ ਪਿਆਜ਼ਾਂ ਦੀਆਂ ਬੋਰੀਆਂ ਭਰੀਆਂ ਹੋਈਆਂ ਔਰ ਉਹਦੇ نیچے ਜਿਹੜਾ ਹੈ ਗਊ ਮਾਂ ਦੀ ਜੜੀ ਹੈ ਕਾਫੀ ਤੈਦਾਦ ਦੇ ਵਿੱਚ ਜੜੀਆਂ ਪੇਟੀਆਂ ਭਰੀਆਂ ਗਈਆਂ ਔਰ ਗਊ ਮਾਂ ਦੀ ਜੜੀ ਤਸਕਰੀ ਕੀਤੀ ਜਾ ਰਹੀ ਹੈ ਕਦੀ ਵੀ ਇਸ ਗੱਲ ਨੂੰ ਕਦੀ ਅਸੀਂ ਸਹਿਨ ਨਹੀਂ ਕਰਾਂਗੇ ਕਿਉਂਕਿ ਗਊ ਮਾਤਾ ਸਾਡੀ ਪੂਜਨੀਆ ਹੈ ਅਸੀਂ ਉਹਦੇ ਅੰਦਰ ਨਤਮਸਤਕ ਹੈ ਪੰਜਾਬ ਵਾਸਤੇ ਬੜੀ ਮੰਦ ਭਾਗੀ ਵਾਲੀ ਘਟਨਾ ਹੈ ਕਿ ਜਿੱਥੇ ਕਿ ਗਊ ਮਾਂ ਦੀ ਤਸਕਰੀ ਕੀਤੀ ਜਾ ਰਹੀ ਹੈ ਲੇਕਿਨ ਤੁਸੀਂ ਇਹ ਦੇਖਿਆ ਜਾਓ ਕਿ ਗਊ ਮਾਸ ਦਾ ਇੱਕ ਜਿਹੜਾ ਤਸਕਰੀ ਹੈ ਉਹ ਬੜੇ ਵੱਡੇ ਲੈਵਲ ਤੇ ਕੀਤੀ ਜਾਂਦੀ ਹੈ ਲੇਕਿਨ ਗਊ ਜਿਹੜੀ ਮਾਤਾ ਹੈ ਉਸ ਨੂੰ ਸਾਰਾ ਧਰਮ ਜਿਹੜਾ ਹੈ ਉਹ ਪੂਜਦਾ ਹੈ لیکن اس دی کھلاوٹ کرتے ہوئے جتھے لوگ دی تस्करी ਕਰਦੇ ਨੇ اوتھے کتھے نہ کتھے جڑا لاء اینڈ آرڈر ہے او پنجاب دا بگੜਿਆ ਹੋਇਆ ਹੈ لیکن ਜੇ ਸੇ ਲاء اینڈ آرڈر دی گل ਕੀਤੀ ਜਾਵੇ ਤੋਂ ਕਿਤੇ ਨਾ ਕਿਤੇ ਸਿੱਧੀ ਤੇ ਸਿੱਧੀ پنجاب ਸਰਕਾਰ ਜ਼ਿੰਮੇਵਾਰ ਹੈ پنجاب ਸਰਕਾਰ ਦਾ ਮਤਲਬ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੈ ਤੁਸੀਂ ਇਹ ਦੇਖੋ ਕਿ ਜਿਹੜਾ ਟਰੱਕ ਹੈ ਕਈ ਨਾਕਿਆਂ ਤੋਂ ਅੱਗੇ ਨਿਕਲਦਾ ਹੋਇਆ ਅੱਜ ਇਹ ਮੋਤੀ ਨਗਰ ਦੇ ਜਿਹੜੇ ਪੁਲਿਸ ਸਟੇਸ਼ਨ ਦੇ ਥਾਣੇ 'ਚ ਜਮ੍ਹਾਂ ਕਰਾਇਆ ਗਿਆ ਉੱਥੋਂ ਦੇ ਜਿਹੜੇ ਡਰਾਈਵਰ ਆ ਕੰਡਕਟਰ ਅੱਜ ਥਾਣੇ ਦੇ ਅੰਦਰ ਬੈਠੇ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਇੱਕ ਇੱਕ ਸੂਬਾ ਨੇ ਸੂਬਾ ਦੇ ਸਾਡੇ ਪ੍ਰਧਾਨ ਸੁਨੀਲ ਜਾਖੜ ਜੀ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੂਰਾ ਪੰਜਾਬ ਅੱਗੇ ਹੋ ਕੇ ਕੰਮ ਕਰ ਰਿਹਾ ਹੈ ਲੇਕਿਨ ਜਿੱਥੇ ਪੰਜਾਬ ਸਰਕਾਰ ਹੈ ਉਥੇ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਹੈ ਉਹ ਬਿਲਕੁਲ ਜ਼ੀਰੋ ਕੰਮ ਕਰ ਰਿਹਾ ਹੈ ਔਰ ਤੁਸੀਂ ਦੇਖ ਸਕਦੇ ਹੋ ਕਿੱਦਾਂ ਗਊ ਮਾਂ ਦੀ ਤਸਕਰੀ ਕੀਤੀ ਜਾ ਰਹੀ ਹੈ ਇਹ ਕਿਸ ਤਰ੍ਹਾਂ ਸਰ ਲਿਆਂਦਾ ਜਾ ਰਿਹਾ ਹੈ ਕਿ ਮਾਡਰ ਸਪਰਿੰਡੀ ਕੀ ਅਪਣਾਈ ਗਈ ਸੀ ਇਹ ਬਾਈ ਰੋਡ ਤੋਂ ਆ ਰਿਹਾ ਜੀ ਤੁਸੀਂ ਦੇਖ ਸਕਦੇ ਹੋ ਟਰੱਕ ਹੈ ਟਰੱਕ ਦੇ ਵਿੱਚ ਪਿਆਜ਼ਾਂ ਦੀਆਂ ਬੋਰੀਆਂ ਭਰੀਆਂ ਹੋਈਆਂ ਔਰ ਉਹਦੇ نیچے ਜਿਹੜਾ ਹੈ ਗਊ ਮਾਂ ਦੀ ਜੜੀ ਹੈ ਕਾਫੀ ਤਾਦਾਦ ਦੇ ਵਿੱਚ ਜਿਹੜੀਆਂ ਪੇਟੀਆਂ ਭਰੀਆਂ ਗਈਆਂ ਔਰ ਗੋਮਾਦੀ ਜਿਹੜੀ ਤਸਕਰੀ ਕੀਤੀ ਜਾ ਰਹੀ ਹੈ ਕਿੰਨੇ ਟਰੱਕ ਹੈਗੇ ਇੱਕਾ ਇਹ ਕਿੰਨੇ ਟਰੱਕ ਹੈ ਇਹ ਫਿਲਹਾਲ ਹਲੇ ਇੱਕ ਟਰੱਕ ਪਕੜਿਆ ਗਿਆ ਜੀ ਲੇਕਿਨ ਇਸ ਤੋਂ ਪਹਿਲਾਂ ਵੀ ਜਿਹੜੇ ਟਰੱਕ ਪਕੜੇ ਉਹਨਾਂ ਦੇ ਉੱਪਰ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ ਔਰ ਅੱਠ ਨੰਬਰ ਜਿਹੜਾ ਅੱਜ ਦੀ ਇਹ ਮੋਤੀ ਨਗਰ ਦੇ ਥਾਣੇ ਦੇ ਵਿੱਚ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਔਰ ਉਹਨਾਂ ਦੇ ਉੱਪਰ ਜਿਹੜਾ ਪਰਚਾ ਹੈ ਕੜੀ ਤੋਂ ਕੜੀ ਕਿ ਅਸੀਂ ਸਜ਼ਾ ਦੇਣ ਲਈ ਤਿਆਰ ਹਾਂ ਕਿਉਂਕਿ ਭਾਰਤੀ ਜਨਤਾ ਪਾਰਟੀ ਜਿਹੜੇ ਨੜੇ ਸੂਬਾ ਪ੍ਰਧਾਨ ਹੈ ਸੁਨੀਲ ਜਾਕੜ ਜੀ ਔਰ ਸਾਡੀ ਸਮੁੱਚੀ ਲੀਡਰਸ਼ ਸਾਡਾ ਸਾਡੀ ਪੂਜਨੀਆ ਹੈ ਅਸੀਂ ਉਹਦੇ ਅੰਦਰ ਨਤਮਸਤਕ ਹੈ ਪੁਲਿਸ ਕੀ ਕਹਿਰੀ ਹੈ ਜੀ ਹੁਣ ਪੁਲਿਸ ਸਾਡਾ ਇਸ ਪ੍ਰਸ਼ਾਸਨ ਜਿਹੜਾ ਅਸੀਂ ਮੈਂ ਉਹਨਾਂ ਨੂੰ ਮਿਲ ਕੇ ਆਏ ਜੀ ਅੰਦਰ ਇੱਥੇ ਦੇ ਜਿਹੜੇ ਐਸਐਚਓ ਨੇ ਸਤਵੰਤ ਸਿੰਘ ਜੀ ਹੈ ਉਹ ਜਲਦ ਤੋਂ ਜਲੜੀ ਇਹ ਕਾਰਵਾਈ ਪੂਰੀ ਕਰਕੇ ਇਹਨਾਂ ਨੂੰ ਪਰਚਾ ਦੇ ਕੇ ਜਿਹੜਾ ਟਰੱਕ ਹੈ ਉਹਨੂੰ ਜਬਤ ਕਰ ਰਹੇ ਨੇ ਬਹੁਤ ਬਹੁਤ ਧੰਨਵਾਦ ਪਰ ਇੱਕ ਗੱਲ ਜ਼ਰੂਰ ਹੈ ਕਿ ਭਗਵੰਤ ਮਾਨ ਸਰਕਾਰ ਨੂੰ ਸਿੱਧਾ-ਸਿੱਧਾ ਇੱਕੋ ਹੀ ਚੈਲੰਜ ਹੈ ਕਿ ਦੁਬਾਰਾ ਜੇ ਲਾਇਨ ਆਰਡਰ ਦੀ ਇਹ ਜਿਹੜੀ ਸਥਿਤੀ ਆndi ਹੈ ਤਾਂ ਭਾਰਤੀ ਜਨਤਾ ਪਾਰਟੀ ਕਦੀ ਵੀ ਇਸ ਨੂੰ ਸਵੀਕਾਰ ਨਹੀਂ ਕਰੇਗੀ ਉਹਨਾਂ ਦੇ ਉੱਪਰ ਖਿਲਾਫ ਮ ਜਿਹੜੀ ਤਸਕਰੀਆ ਉਹਨੂੰ ਕਦੀ ਭਾਰਤੀ ਜਨਤਾ ਪਾਰਟੀ ਇਸ ਨੂੰ ਨਾ ਹੀ ਕਦੀ ਸਹਿਨ ਕਰੇਗੀ ਔਰ ਆਉਣ ਵਾਲੇ ਟਾਈਮ ਚ ਅਸੀਂ ਜਰੂਰ ਅਗਿਆ ਮੰਗੇਗੀ ਇੱਕ ਅਸੀਂ ਇੱਕ ਟਰੱਕ ਫੜਿਆ ਜਿਹੜਾ ਗਊ ਮਾਸ ਲੈ ਕੇ ਆ ਰਿਹਾ ਸੀ ਨੌੜਾ ਤੋਂ ਇਹਨੇ ਜਾਣਾ ਸੀ ਕਸ਼ਮੀਰ ਟਰੱਕ ਟਰੱਕ ਦੀ ਤਾਂ ਫੜਿਆ ਤੇ ਨਾਲ ਦੋ ਬੰਦੇ ਕਾਬੂ ਕੀਤੇ ਐ ਇਹਨਾਂ ਦੇ ਵਿੱਚ ਗਊ ਮਾਸ ਐ ਇਹ ਲੈ ਕੇ ਜਾ ਰਹੇ ਸੀ ਸਰ ਇਹ ਲੈ ਕੇ ਕਿਵੇਂ ਜਾ ਰਹੇ ਸੀ ਕਿ ਇਹ ਲੈ ਕੇ ਕਿਸ ਤਰ੍ਹਾਂ ਜਿਹੜੀ ਲੁਕੋ ਕੇ ਲੈ ਕੇ ਜਾਂਦੇ ਕਿਦਾਂ ਫੇਰ ਟਰੱਕ ਦੇ ਵਿੱਚ ਥੱਲੇ ਗੋ마ਸਰ ਦੇ ਫੈਕਟ ਬਣਾ ਕੇ ਹਾਂ ਠੁਕੜੋਟੇ ਰੱਖੇ ਹੋਏ ਆ ਤੇ ਉੱਪਰ ਪਿਆਜ਼ ਦੀਆਂ ਬੋਰੀਆਂ ਰਹੀਆਂ ਪਿਆਜ਼ ਨੂੰ ਲੱਤ ਲੱਗੇ ਆ ਹਾਂ ਉੱਪਰ ਪਿਆਜ਼ ਰੱਖਿਆ ਸਰ ਪਤਾ ਲੱਗਿਆ ਵੀ ਕਿੰਨੇ ਬੰਦੇ ਤੁਸੀਂ ਫੜੇ ਤਨ ਦੋ ਵਿਅਕਤੀ ਕਾਬੂ ਕੀਤੇ ਪਤਾ ਲੱਗਾ ਵੀ ਕਿੰਨੇ ਕ ਪੈਕੇਟ ਨਿਕਲੇ ਆ ਨਹੀਂ ਉਹ ਗਿਣਤੀ ਕੱਚੀ ਦੱਸੋ ਸਰ ਇਹਨਾਂ ਦੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ ਅਸੀਂ ਬਿਆਨ ਲਿਖ ਰਹੇ ਹਾਂ ਬਿਆਨ ਲਿਖ ਕੇ ਜੋ ਕਾਰਵਾਈ ਮੰਗੀ ਜਾਵੇਗੀ